ਹਾਂਜੀ, ਇਹ ਕੈਮਰਿਕ ਕਾਟਨ ਦੀ ਸ਼ਰਟ ਹੈਗੀ ਪ੍ਰਿੰਟਡ, ਨਾਲ ਪਲੇਨ ਬਾਟਮ, ਨਾਲ ਦੁਪੱਟਾ ਵੀ ਕਾਟਨ ਦਾ ਆਏਗਾ ਜੀ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਕਈ ਭੈਣਾਂ ਪੁੱਛਦੀਆਂ ਨੇ ਕਿ ਅਸੀਂ ਆਰਡਰ ਕਿਵੇਂ ਕਰੀਏ ਜੀ। ਮੈਂ ਆਪਣਾ ਜਿਹੜਾ WhatsApp number ਦਿੱਤਾ ਹੁੰਦਾ, ਉਸ ਤੇ ਤੁਸੀਂ ਸੂਟ ਦਾ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਤੇ ਆਪਣਾ ਸੂਟ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਦੇ ਉੱਪਰ। ਤੇ ਇਹ ਵਾਲੇ ਸੂਟ ਵੀ ਕਾਟਨ ਦੇ ਆਉਣਗੇ, ਨਾਲ ਬਾਟਮ ਦੇ ਉੱਪਰ ਵਰਕ ਆਏਗਾ, ਨਾਲ ਟਾਈ ਡਾਈ ਦਾ ਦੁਪੱਟਾ ਆਏਗਾ ਜੀ। ਇਹਨਾਂ ਦੇ ਨਾਲ ਕਈ ਦੁਪੱਟੇ ਕੋਟਾ ਡੋਰੀਆ ਦੇ ਨੇ, ਕਈ ਦੁਪੱਟੇ ਮਸਲੀਨ ਕਾਟਨ ਦੇ ਨੇ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਇਹਨਾਂ ਦੀ। ਬਾਟਮ ਵਰਕ ਆਏਗਾ ਜੀ ਇਹਨਾਂ ਦੇ, ਪ੍ਰਿੰਟਡ ਸ਼ਰਟ। ਇਹ ਵਾਲੀ ਸ਼ਰਟ ਆਏਗੀ ਜੀ ਜਾਰਜਟ ਦੀ, ਬਾਟਮ ਕਰੇਪ ਦੀ, ਨਾਲ ਦੁਪੱਟਾ ਵੀ ਜਾਰਜਟ ਦਾ ਆਏਗਾ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਹੈ, ਪਾਰਟੀ ਵੇਅਰ ਕਲੈਕਸ਼ਨ ਹੈ ਜੀ। ਘੱਟ ਪ੍ਰਾਈਸ ਦੇ ਵਿੱਚ ਇਹ ਵਾਲੇ ਸੂਟ ਆਉਣਗੇ ਜੀ। ਪਿਓਰ ਕਰੇਪ ਦੀ ਸ਼ਰਟ ਹੈਗੀ, ਨਾਲ ਦੁਪੱਟਾ ਸ਼ਿਫੋਨ ਦਾ ਆਏਗਾ ਤੇ ਨਾਲ ਪਲੇਨ ਬਾਟਮ ਆਏਗੀ ਜੀ। ਮਿਰਰ ਵਰਕ ਹੈ, ਹੈਂਡ ਵਰਕ ਦਾ ਟੱਚ ਹੈ। ਇਹ ਵਾਲੇ ਆਉਣਗੇ ਜੀ ਕੈ ਸੂਟ ਆਉਣਗੇ ਜੀ, ਪਿਓਰ ਕਾਟਨ ਦੀ ਸ਼ਰਟ, ਬਾਟਮ ਵੀ ਕਾਟਨ ਦੀ, ਦੁਪੱਟਾ ਵੀ ਕਾਟਨ ਦਾ ਹੀ ਆਏਗਾ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਕੋਈ ਵੀ ਤੁਸੀਂ ਇਹਨਾਂ ਚੋਂ ਸੂਟ ਆਰਡਰ ਕਰ ਸਕਦੇ ਹੋ। ਨੈਕ ਦੇ ਉੱਪਰ ਵਰਕ ਆਏਗਾ ਇਹਨਾਂ ਦੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। ਕੋਈ ਵੀ ਸੂਟ ਲੈ ਸਕਦੇ ਹੋ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ। Thank you so much video ਦੇਖਣ ਲਈ।